ਦੂਜੀ, ਅੱਜ ਜਿਹੜੀ ਸੂਬੇ ਦੀ ਬਹੁਤ ਹੀ ਮਾੜੀ ਤਰਸਯੋਗ ਹਾਲਤ ਹੈ, ਇਹਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਹੈ ਉਹ ਅੱਜ ਸਾਰੇ ਮੈਂਬਰ ਸਾਹਿਬਾਨਾਂ ਨੇ ਪ੍ਰਗਟ ਕੀਤੀ ਹੈ, ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਕੋਰ ਕਮੇਟੀ ਦੇ ਵਿੱਚ ਵੀ, ਵੀ ਅੱਜ ਕੋਈ ਪੰਜਾਬ ਦਾ ਵਿਅਕਤੀ, ਚਾਹੇ ਕੋਈ ਆਮ ਇਨਸਾਨ ਹੈ, ਚਾਹੇ ਕੋਈ ਬੀਬੀ ਹੈ, ਕੋਈ ਸਕੂਲ ਜਾ ਰਹੀ ਲੜਕੀ ਹੈ ਜਾਂ ਕਾਲਜ ਜਾ ਰਹੀ ਕੋਈ ਲੜਕੀ ਹੈ, ਕੋਈ ਕਾਰੋਬਾਰੀ ਹੈ, ਕੋਈ ਵਪਾਰੀ ਹੈ, ਕੋਈ ਸਨਅਤਕਾਰ ਹੈ, ਤੇ ਇੱਕ ਵੀ ਬੰਦਾ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਡਰੱਗਸ ਦਾ ਧੰਦਾ ਜਿਹੜਾ ਸਿਖਰਾਂ ਦੇ ਉੱਤੇ ਹੈ, ਸਮਗਲਿੰਗ ਜਿਹੜੀ ਹੈ ਜ਼ੋਰਾਂ ਦੇ ਉੱਤੇ ਹੈ, ਪਰ ਭਗਵੰਤ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਸੁੱਤੀ ਪਈ ਹੈ। ਔਰ ਲੋਕੀ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਆ ਉਹ ਫਿਰੌਤੀਆਂ ਦੇ ਕੇ ਪਰਦੇ ਦੇ ਨਾਲ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਬਚਾ ਰਹੇ। ਸੋ ਇਹ ਜਿਹੜੀ ਤਰਸਯੋਗ ਹਾਲਤ ਹੈ, ਉਹਦੇ ਤੇ ਸਰਕਾਰ ਨੂੰ ਤਾੜਨਾ ਕਰਦੇ ਕਿ ਜਾਂ ਤਾਂ ਆਪਣੀ ਜ਼ਿੰਮੇਵਾਰੀ ਨਿਭਾਓ ਤੇ ਨਹੀਂ ਤਾਂ ਛੱਡ ਕੇ ਪਾਸੇ ਹੋ, ਕਿਉਂਕਿ ਅੱਜ ਹਾਲਤ ਹੈ ਕਿ ਇੱਥੋਂ ਇੰਡਸਟਰੀਲਿਸਟ ਭੱਜ ਰਿਹਾ ਪੰਜਾਬ ਚੋਂ, ਇੱਥੋਂ ਵਪਾਰੀ ਛੱਡ ਕੇ ਭੱਜ ਰਿਹਾ, ਬੱਚਿਆਂ ਨੂੰ ਕੋਈ ਆਪਣਾ ਭਵਿੱਖ ਨਹੀਂ ਨਜ਼ਰ ਆਉਂਦਾ, ਬੱਚੇ ਵਿਦੇਸ਼ਾਂ ਵਾਲੇ ਪਾਸੇ ਭੱਜ ਰਹੇ ਆ। ਇਸ ਕਰਕੇ ਬਹੁਤ ਵੱਡੀ ਬੇਚੈਨੀ ਜਿਹੜੀ ਹੈ ਅੱਜ ਪੰਜਾਬ ਦੀ ਜਨਤਾ ਦੇ ਵਿੱਚ ਹੈ। ਇਹਦੇ ਉੱਤੇ ਕੋਰ ਕਮੇਟੀ ਨੇ ਚਿੰਤਾ ਕਰਕੇ ਸਰਕਾਰ ਨੂੰ ਜਾਗਣ ਵਾਸਤੇ ਕਿਹਾ ਔਰ ਇੱਕ ਇਸ ਗੱਲ ਤੇ ਵੀ ਚਿੰਤਾ ਪ੍ਰਗਟ ਕੀਤੀ ਹੈ ਕਿ ਸੂਬਾ ਕੰਗਾਲੀ ਦੇ ਰਸਤੇ ਵਾਸਤੇ ਤੁਰਿਆ। ਸੱਤ ਸੌ ਕਰੋੜ ਦਾ ਕਰਜ਼ਾ ਹੁਣ ਫੇਰ ਲਿਆ, ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਸੂਬੇ ਦੇ ਉੱਤੇ ਚੜ੍ਹ ਗਿਆ। ਪੈਂਹਠ ਹਜ਼ਾਰ ਕਰੋੜ ਦਾ ਕਰਜ਼ਾ ਇਸੇ ਸਰਕਾਰ ਦੇ ਟਾਈਮ ਦੇ ਉੱਤੇ ਜਿਹੜਾ ਉਹ ਸੂਬੇ ਦੇ ਉੱਤੇ ਚੜ੍ਹ ਗਿਆ। ਔਰ ਕਰਜ਼ਾ ਲਿਆ ਕਿਸ ਕੰਮ ਵਾਸਤੇ ਜਾਂਦਾ ਕਿ ਜਿਹੜੀ ਹੁਣ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜਾਬ ਨੇ ਹਿੱਸਾ ਪਾਉਣਾ ਕੇਂਦਰ ਦੀਆਂ ਗ੍ਰਾਂਟਾਂ ਦੇ ਵਿੱਚ, ਉਹ ਸਾਡੇ ਕੋਲ ਹੈ ਨਹੀਂ, ਤੇ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ ਗਿਆਰਾਂ ਸਾਲਾਂ ਵਾਸਤੇ ਕਿ ਦੋ ਹਜ਼ਾਰ ਪੈਂਤੀ ਤੱਕ ਮੋੜਿਆ ਜਾਏਗਾ। ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ ਉਹਨੂੰ ਵੀ ਆਉਣ ਵਾਲੇ ਸਮੇਂ ਵਾਸਤੇ ਕਰਜ਼ਾਈ ਕਰਕੇ ਜਿਹੜਾ ਜਦੋਂ ਤੱਕ ਉਹ ਜਵਾਨ ਹੋਏਗਾ ਇੰਨਾ ਕਿੰਨਾ ਕਰਜ਼ਾ ਉਹਦੇ ਤੇ ਹੋਏਗਾ ਸੋਚਿਆ ਵੀ ਨਹੀਂ ਜਾ ਸਕਦਾ। ਇਸ ਕਰਕੇ ਇਹਨਾਂ ਸਾਰੇ ਹਾਲਾਤਾਂ ਦੇ ਉੱਤੇ ਜਿਹੜੀ ਹੈ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ। ਅਸੀਂ ਫਿਰ ਸਰਕਾਰ ਨੂੰ ਕਹਿੰਦੇ ਹਾਂ ਕਿ ਜਾਂ ਤਾਂ ਐਡੀ ਵੱਡੀ ਸ਼ਕਤੀ ਦਿੱਤੀ ਹੈ ਤੇ ਜਾਂ ਤਾਂ ਪਰਫਾਰਮ ਕਰੋ, ਕਿਉਂਕਿ ਜਦੋਂ ਸਰਕਾਰ ਆਈ ਸੀ ਬੜੇ ਵੱਡੇ ਵੱਡੇ ਦਮਗਜੇ ਤੁਸੀਂ ਮਾਰੇ ਸੀ, ਪਰ ਅੱਜ ਕਿਤੇ ਸਰਕਾਰ ਨਾਂ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ। ਇਸ ਕਰਕੇ ਕਰਪਸ਼ਨ ਸਿਖਰਾਂ ਦੇ ਉੱਤੇ ਆ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਾਗੇ, ਜਾਂ ਤਾਂ ਪਰਫਾਰਮ ਕਰੇ ਜਾਂ ਛੱਡ ਕੇ ਪਾਸੇ।